ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜੇਕਰ ਤੁਸੀਂ ਵੀ ਚਾਹੁੰਦੇ ਵੀ ਅਸੀਂ ਵੀ ਸਾਗ ਬਣਾਈਏ ਤਾਂ ਸਾਡੀ ਮਿਹਨਤ ਵੀ ਘੱਟ ਆਵੇ ਤਾਂ ਜ਼ੋਰ ਵੀ ਨਾ ਲੱਗੇ ਤਾਂ ਘੋਟਣਾ ਵੀ ਨਾ ਪਵੇ, ਤੇ ਆਜੋ ਅੱਜ ਸੌਖੇ ਜਿਹੇ ਤਰੀਕੇ ਨਾਲ ਸਾਗ ਬਣਾਉਣੇ। ਤਾਂ ਇੱਥੇ ਸਾਨੂੰ ਸਾਗ ਮਿਲਿਆ ਜਿਹੜਾ ਬਹੁਤ ਹੀ ਬਰੀਕ ਗੰਦਲਾਂ ਵਾਲਾ, ਜਿਨ੍ਹਾਂ ਨੂੰ ਕਹਿ ਦਿੰਦੇ ਆ ਫੋਟਾਂ, ਤੁਹਾਡੇ ਪਤਾ ਨਹੀਂ ਕੀ ਕਹਿੰਦੇ ਆ, ਤੁਸੀਂ ਦੱਸਿਓ ਕਮੈਂਟ ਕਰਕੇ। ਤਾਂ ਇੱਥੇ ਆਪਾਂ ਸਾਗ ਧੋ ਕੇ ਚੰਗੀ ਤਰ੍ਹਾਂ ਕੱਟ ਕੇ ਤਾਂ ਉਹਨੂੰ ਚੁੱਲ੍ਹੇ ਦੇ ਉੱਤੇ ਧਰ ਦਿੱਤਾ ਤੇ ਜਾਨੂੰ ਇਹ ਰਿੱਝਦਾ ਆ ਦੋ ਘੰਟਿਆਂ ਬਾਅਦ ਆਪਾਂ ਜੀ ਇਹਦੇ ਵਿੱਚ ਪਾਵਾਂਗੇ ਅੱਲਣ। ਤੇ ਇੱਥੇ ਕੋਸੇ ਜਿਹੇ ਪਾਣੀ ਦੇ ਵਿੱਚ ਆਪਾਂ ਮੱਕੀ ਦਾ ਆਟਾ ਚੰਗੀ ਤਰ੍ਹਾਂ ਘੋਲ ਲੈਣਾ ਤਾਂ ਜੋ ਇਹਦੇ ਵਿੱਚ ਡਲੀਆਂ ਨਾ ਕੋਈ ਵੀ ਰਹਿ ਜਾਣ। ਫਿਰ ਤੁਸੀਂ ਇਹਨੂੰ ਗੈਸ ਤੋਂ ਥੱਲੇ ਲਾ ਕੇ ਮਿਕਸਰ ਦੀ ਹੈਲਪ ਦੇ ਨਾਲ ਵੀ ਚੰਗੀ ਤਰ੍ਹਾਂ ਇਹਨੂੰ ਇੱਕ ਬੈਟਰ ਰੈਡੀ ਕਰ ਲਓ ਵੀ ਥੋੜਾ ਪਤਲਾ ਜਿਹਾ ਰਹਿ ਜਾਵੇ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਰਿੱਝਦੇ ਸਾਗ ਦੇ ਵਿੱਚ ਹੀ ਪਾਉਣਾ ਆ ਤਾਂ ਜੋ ਆਟੇ ਦੀਆਂ ਜਿਹੜੀਆਂ ਡਲੀਆਂ ਉਹ ਵੀ ਵਿੱਚ ਖੁਰ ਜਾਣ। ਤੇ ਇਹਨੂੰ ਤੁਸੀਂ ਦਸ ਪੰਦਰਾਂ ਮਿੰਟ ਲਈ ਫਿਰ ਰਿਝਾਉਣਾ ਆ, ਜਿਹੜਾ ਉਹਦਾ ਪਾਣੀ ਆ ਉਹ ਚੰਗੀ ਤਰ੍ਹਾਂ ਸੋਖ ਹੋ ਜਾਵੇ। ਠੀਕ ਆ ਜੀ, ਜਦ ਤੱਕ ਇਹ ਰਿੱਝਦਾ ਆ ਤੇ ਆਪਾਂ ਇੱਕ ਸਾਈਡ ਜਿਹੜਾ ਗੈਸ ਤੇ ਲਗਾਵਾਂਗੇ ਇਹਨੂੰ ਤੜਕਾ, ਤੇ ਆਪਾਂ ਤੜਕਾ ਭੁੰਨਦੇ ਆ। ਇੱਥੇ ਚੰਗੀਆਂ ਜਿਹੀਆਂ ਮਿਰਚਾਂ ਪਾ ਕੇ ਤੇ ਲਓ ਜੀ, ਤੜਕਾ ਸਾਡਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਆਪਾਂ ਇਹਨੂੰ ਸਾਗ ਦੇ ਵਿੱਚ ਕਰ ਦਿੱਤਾ ਮਿਕਸ। ਤੇ ਇਹਦੇ ਵਿੱਚ ਆਪਾਂ ਲੂਣ ਤੇ ਸਿਰਫ ਮਿਰਚਾਂ ਪਾਈਆਂ, ਹੋਰ ਕੋਈ ਮਸਾਲਾ ਪਾਇਆ ਨਹੀਂ। ਤੇ ਸਾਗ ਸਾਡਾ ਬਣ ਕੇ ਹੋ ਗਿਆ ਰੈਡੀ, ਬਹੁਤ ਟੇਸਟੀ ਬਣਿਆ। ਖਾਓ ਪੀਓ ਐਸ਼ ਕਰੋ ਮਿੱਤਰੋ, ਪਰ ਦਿਲ ਕਿਸੇ ਦਾ ਦੁਖਾਇਓ ਨਾ। ਸਾਰੇ ਜਣੇ ਜ਼ਰੂਰ ਅਮਲ ਕਰਿਓ ਇਸ ਗੱਲ ਤੇ, ਖਾਓ ਪੀਓ ਐਸ਼ ਕਰੋ ਤੇ ਪਰ ਕਿਸੇ ਨੂੰ ਦੁਖੀ ਨਹੀਂ ਕਰਨਾ।